Delight Punjab Academy ਦੇ ਉੱਤੇ ਤੁਹਾਡਾ ਇੱਕ ਵਾਰੀ ਫੇਰ ਬਹੁਤ-ਬਹੁਤ ਸਵਾਗਤ ਹੈ। WhatsApp ਦੇ ਉੱਤੇ ਇੱਕ ਨਵੇਂ ਤਰੀਕੇ ਨਾਲ ਧੋਖਾਧੜੀ ਦੀ ਸ਼ੁਰੂਆਤ ਹੋ ਚੁੱਕੀ ਆ, ਜਿਹਨੂੰ ਅਸੀਂ ਘੋਸਟ ਪੇਅਰਿੰਗ ਦੇ ਨਾਮ ਤੋਂ ਜਾਣਦੇ ਹਾਂ। ਬਹੁਤ ਜ਼ਰੂਰੀ ਆ ਤੁਹਾਡੇ ਲਈ ਇਸ ਟਾਈਮ ਇਹ ਜਾਣਨਾ ਕਿ ਤੁਸੀਂ WhatsApp ਦਾ ਸਹੀ ਇਸਤੇਮਾਲ ਕਰ ਰਹੇ ਹੋ, ਕਿਵੇਂ ਇਹ ਧੋਖਾਧੜੀ ਕੀਤੀ ਜਾ ਰਹੀ ਆ। ਇਹਦੇ ਕਰਕੇ ਲੱਖਾਂ ਤੇ ਕਰੋੜਾਂ ਰੁਪਏ ਲੋਕਾਂ ਦੇ ਬੈਂਕ ਅਕਾਊਂਟ ਦੇ ਵਿੱਚੋਂ ਕੱਢੇ ਜਾ ਰਹੇ ਨੇ। ਫੋਨ ਜਿਹੜਾ ਹੈ ਉਹ ਹੈਕ ਕਰ ਲਿਆ ਜਾ ਰਿਹਾ ਹੈ, ਉਹਨਾਂ ਦੀਆਂ ਪ੍ਰਾਈਵੇਟ ਪਿਕਚਰਸ ਵਗੈਰਾ, ਵੀਡੀਓਜ਼ ਵਗੈਰਾ ਵੀ ਹੈਕਰਸ ਕੋਲ ਪਹੁੰਚ ਰਹੀਆਂ ਨੇ। ਬਹੁਤ ਜ਼ਰੂਰੀ ਹੈ ਤੁਸੀਂ ਇਸ ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ, ਕਿੰਨਾਂ ਚੀਜ਼ਾਂ ਦੇ ਉੱਤੇ ਧਿਆਨ ਰੱਖਣ ਦੀ ਲੋੜ ਆ। ਸੈਂਟਰ ਗਵਰਨਮੈਂਟ ਵੱਲੋਂ ਤੇ ਡਿਫਰੈਂਟ ਡਿਫਰੈਂਟ ਸਟੇਟ ਗਵਰਨਮੈਂਟਸ ਵੀ ਨਵੀਆਂ ਗਾਈਡਲਾਈਨਸ ਇਸ ਚੀਜ਼ ਨੂੰ ਲੈ ਕੇ ਜਾਰੀ ਕਰ ਰਹੀਆਂ ਨੇ। ਸਭ ਤੋਂ ਪਹਿਲਾਂ ਬਹੁਤ ਡੀਪ ਦੇ ਵਿੱਚ ਇਸ ਟੌਪਿਕ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। WhatsApp ghost pairing ਜਿਹੜੀ ਧੋਖਾਧੜੀ ਹੈ, ਇਹ ਕੀ ਆ, ਕਿਸ ਤਰੀਕੇ ਨਾਲ ਅਸੀਂ ਇਹਦੇ ਤੋਂ ਇਹਦੇ ਵਿੱਚ ਬਚ ਸਕਦੇ ਹਾਂ। ਜਿਹੜੇ ਸਾਈਬਰ ਅਪਰਾਧੀ ਨੇ, ਉਹ ਇੱਕ ਉਹਨਾਂ ਨੇ ਠੱਗੀ ਦਾ ਇੱਕ ਨਵਾਂ ਤਰੀਕਾ ਕੱਢਿਆ ਹੈ। ਜੇਕਰ ਮੈਂ ਤੁਹਾਨੂੰ ਦੱਸਾਂ, ਪਹਿਲਾਂ ਜਿਹੜਾ ਹੈਗਾ O T P ਦੇ ਰਾਹੀਂ ਠੱਗੀ ਕੀਤੀ ਜਾਂਦੀ ਸੀ ਜਾਂ ਕੋਈ ਮੈਸੇਜ ਤੁਹਾਨੂੰ ਫਰਾਡ ਮੈਸੇਜ, ਸਕੈਮ ਦਾ ਮੈਸੇਜ ਭੇਜ ਦਿੱਤਾ ਜਾਂਦਾ ਸੀ। ਅਸੀਂ ਉਸ ਬਾਰੇ ਵੀ ਚਰਚਾ ਕਰਾਂਗੇ, ਬਟ ਹੁਣ ਜਿਹੜਾ ਹੈਗਾ ਤਰੀਕਾ ਉਹਨਾਂ ਨੇ ਬਦਲ ਲਿਆ। ਇਸ ਨਵੇਂ ਤਰੀਕੇ ਨੂੰ WhatsApp ghost pairing ਕਿਹਾ ਜਾਂਦਾ ਹੈ। ਤੇਲੰਗਾਨਾ ਪੁਲਿਸ ਅਤੇ ਕੇਂਦਰ ਸਰਕਾਰ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਆ ਤੇ ਨਾਗਰਿਕਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਗਈ ਹੈ। ਪਹਿਲਾਂ ਧੋਖਾਧੜੀ ਕਿਸ ਤਰੀਕੇ ਨਾਲ ਹੁੰਦੀ ਸੀ? ਤੁਹਾਨੂੰ ਫੋਨ ਕਾਲ ਆ ਗਿਆ, ਤੁਸੀਂ ਉਸ ਫੋਨ ਕਾਲ ਨੂੰ ਅਟੈਂਡ ਕੀਤਾ ਜਾਂ ਤੁਹਾਨੂੰ ਕੋਈ ਐਸ ਐਮ ਐਸ ਭੇਜਿਆ ਗਿਆ, ਉਸ ਐਸ ਐਮ ਐਸ ਦੇ ਉੱਤੇ ਤੁਸੀਂ ਕਲਿੱਕ ਕੀਤਾ ਤਾਂ ਤੁਹਾਡੇ ਅਕਾਊਂਟ ਦੇ ਵਿੱਚ ਧੋਖਾਧੜੀ ਹੁੰਦੀ ਸੀ। ਕੋਈ ਮਾਲਵੇਅਰ ਦਾ ਲਿੰਕ, ਕੋਈ ਕਰਪਟਡ ਸੌਫਟਵੇਅਰ ਤੁਹਾਨੂੰ ਸੈਂਡ ਕਰ ਦਿੱਤਾ ਜਾਂਦਾ ਸੀ, ਉਹਦੇ ਕਰਕੇ ਧੋਖਾਧੜੀ ਹੁੰਦੀ ਸੀ। ਝੂਠੇ ਸੁਨੇਹਿਆਂ ਰਾਹੀਂ, ਮੈਸੇਜਸ ਰਾਹੀਂ ਜਾਣਕਾਰੀ ਚੋਰੀ ਕਰਨ ਦੇ ਯਤਨ ਕੀਤੇ ਜਾਂਦੇ ਸੀ। ਬਟ ਹੁਣ ਜੇਕਰ ਅਸੀਂ ਦੇਖੀਏ ਤਾਂ WhatsApp ਤੇ ਜਾਣਕਾਰੀ ਸਾਂਝੀ ਕਰਨ ਦੇ ਨਾਮ ਤੇ ਇੱਕ ਲਿੰਕ ਭੇਜਿਆ ਜਾਂਦਾ ਹੈਗਾ ਤੇ ਉਸ ਲਿੰਕ ਤੇ ਕਲਿੱਕ ਕਰਦੇ ਹੀ, ਜਿੱਦਾਂ ਹੀ ਤੁਸੀਂ ਲਿੰਕ ਤੇ ਕਲਿੱਕ ਕਰਦੇ ਹੋ, ਤੁਹਾਡੀ ਧੋਖਾਧੜੀ ਹੋ ਜਾਂਦੀ ਆ। ਕਿਸੇ O T P ਦੀ ਉਹਨਾਂ ਨੂੰ ਲੋੜ ਨਹੀਂ ਹੁੰਦੀ, ਕੋਈ Q R scan ਦੀ ਉਹਨਾਂ ਨੂੰ ਲੋੜ ਨਹੀਂ ਹੁੰਦੀ, ਉਸ ਤੋਂ ਬਿਨਾਂ ਹੀ ਤੁਹਾਡਾ ਸਾਰਾ ਅਕਾਊਂਟ ਜਿਹੜਾ ਹੈ ਉਹ ਹੈਕ ਹੋ ਜਾਂਦਾ ਹੈ। ਕਿੱਦਾਂ ਲਿੰਕ ਕਿਵੇਂ ਕਿਸ ਤਰੀਕੇ ਨਾਲ ਆਉਂਦਾ ਹੈ? ਸਭ ਤੋਂ ਪਹਿਲਾਂ ਇਦਾਂ ਲਿਖਿਆ ਹੁੰਦਾ ਕਿ ਤੁਸੀਂ ਮੇਰੀ ਤਸਵੀਰ ਵੇਖੀ ਹੈ, ਇਦਾਂ ਦਾ ਇੱਕ ਲਿੰਕ ਆਉਂਦਾ ਹੈਗਾ WhatsApp ਦੇ ਉੱਤੇ ਤੇ ਨਾਰਮਲੀ ਬੰਦਾ ਜਿਹੜਾ ਹੈਗਾ ਉਸ ਲਿੰਕ ਨੂੰ ਕਲਿੱਕ ਕਰ ਲੈਂਦਾ ਵੀ ਉਹਨੂੰ ਲੱਗਦਾ ਵੀ ਹੈ ਕੀ ਇਹ, ਕੋਈ ਤਸਵੀਰ ਆ ਮੈਂ ਨਹੀਂ ਦੇਖੀ ਹੋਈ। ਮਤਲਬ ਤੁਸੀਂ ਇਹਨੂੰ ਇਦਾਂ ਸਮਝ ਸਕਦੇ ਹੋ ਕਿ ਇੱਕ ਕਿਉਰਿਓਸਿਟੀ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇੱਕ ਜਿਗਿਆਸਾ ਕਿ ਤੁਸੀਂ ਜਾਣ ਬੁੱਝ ਕੇ ਉਸ ਲਿੰਕ ਤੇ ਕਲਿੱਕ ਕਰੋ ਹੀ ਕਰੋ। ਦੂਸਰਾ ਆ ਦੇਖੋ, ਆਕਰਸ਼ਕ ਅਤੇ ਆਮ ਜਿਹਾ ਸੁਨੇਹਾ ਹੁੰਦਾ ਹੈ। ਜਾਣ ਪਛਾਣ ਵਾਲੇ ਦੇ ਨਾਮ ਤੋਂ ਵੀ ਤੁਹਾਨੂੰ ਇਹ ਲਿੰਕ ਆ ਸਕਦਾ ਹੈ। ਹੋ ਸਕਦਾ ਹੈ ਤੁਹਾਡੇ ਕੰਟੈਕਟ ਦੇ ਵਿੱਚ ਹੀ ਕੋਈ ਹੋਵੇ WhatsApp ਦੇ ਵਿੱਚ। ਇਹਦਾ ਮਤਲਬ ਇਹ ਨਹੀਂ ਹੈਗਾ ਵੀ ਉਹਨੇ ਕੀਤਾ ਹੈ। ਜਿਹੜੇ ਹੈਕਰਸ ਨੇ ਉਹ ਐਦਾਂ ਪਲਾਨ ਕਰਦੇ ਨੇ, ਐਦਾਂ ਡਿਜ਼ਾਈਨ ਕਰਦੇ ਨੇ ਵੀ ਐਦਾਂ ਲੱਗੇ ਵੀ ਮੈਸੇਜ ਤੁਹਾਡੇ ਨੋਨ ਪਰਸਨ ਦੇ ਦੇ ਥਰੂ ਹੀ ਭੇਜਿਆ ਗਿਆ ਹੈ, ਤਾਂ ਕਰਕੇ ਤੁਸੀਂ ਉਹਦੇ ਉੱਤੇ ਕਲਿੱਕ ਕਰਦੇ ਹੋ ਤੇ ਸਕੈਮ ਦੇ ਵਿੱਚ ਤੁਸੀਂ ਫਸ ਜਾਂਦੇ ਹੋ। ਅਣਜਾਣ ਵਿਅਕਤੀ ਦੇ ਲਿੰਕ ਤੋਂ ਕਲਿੱਕ ਨਹੀਂ ਕਰਨਾ। ਪੁਲਿਸ ਨੇ ਜਿਹੜੀ ਚੇਤਾਵਨੀ ਜਾਰੀ ਕੀਤੀ ਹੈ, ਤੇਲੰਗਾਨਾ ਪੁਲਿਸ ਨੇ, ਉਹਦੇ ਬਾਰੇ ਕੀ ਗੱਲ ਕੀਤੀ ਗਈ ਹੈ? ਉਹਨਾਂ ਨੇ ਕਿਹਾ ਵੀ ਕੋਈ ਵੀ ਅਨਨੋਨ ਵਿਅਕਤੀ ਦੇ ਥਰੂ ਤੁਹਾਨੂੰ ਕੋਈ ਲਿੰਕ ਭੇਜਿਆ ਜਾਵੇ, ਤੁਸੀਂ ਉਸ ਨੂੰ ਕਿਸੇ ਵੀ ਹਾਲ ਦੇ ਵਿੱਚ ਕਲਿੱਕ ਨਹੀਂ ਕਰਨਾ। ਜਾਣੂ ਵਿਅਕਤੀ ਦੇ ਭੇਜੇ ਲਿੰਕ ਤੇ ਵੀ ਬਿਨਾਂ ਜਾਂਚ ਤੋਂ ਕਲਿੱਕ ਨਾ ਕਰੋ। ਜੇ ਤੁਹਾਨੂੰ ਲੱਗਦਾ ਵੀ ਕਿਸੇ ਵਿਅਕਤੀ ਨੇ, ਕਿਸੇ ਤੁਹਾਡੇ ਨੋਨ ਕੰਟੈਕਟ ਨੇ ਵੀ ਤੁਹਾਨੂੰ ਲਿੰਕ ਭੇਜਿਆ, ਤਾਂ ਤੁਸੀਂ ਉਹਨੂੰ ਫੋਨ ਕਾਲ ਕਰਕੇ ਪਤਾ ਕਰ ਸਕਦੇ ਹੋ ਜਾਂ ਮੈਸੇਜ ਕਰਕੇ ਪਤਾ ਕਰ ਸਕਦੇ ਹੋ ਵੀ ਤੂੰ ਕੋਈ ਮੈਨੂੰ ਲਿੰਕ ਭੇਜਿਆ ਹੈ, ਜ਼ਰੂਰੀ ਲਿੰਕ ਹੈ, ਐਦਾਂ ਕੁਛ ਹੈਗਾ, ਫਿਰ ਕਲਿੱਕ ਕਰੋ, ਅਦਰਵਾਈਜ਼ ਉਹਦੇ ਉੱਤੇ ਕਲਿੱਕ ਨਾ ਕਰੋ। ਤੁਹਾਨੂੰ ਬਹੁਤ ਜ਼ਿਆਦਾ ਸਾਵਧਾਨੀ ਰੱਖਣ ਦੀ ਲੋੜ ਹੈ। ਜੇਕਰ ਅਸੀਂ ਲਿੰਕ ਦੇ ਉੱਤੇ ਕਲਿੱਕ ਕਰ ਲੈਂਦੇ ਹਾਂ ਤਾਂ ਫਿਰ ਹੁੰਦਾ ਕੀ ਆ? ਨਕਲੀ WhatsApp ਦਾ ਪੇਜ, ਵੈਬ ਪੇਜ ਓਪਨ ਹੋ ਜਾਂਦਾ ਹੈ, ਤੁਹਾਡਾ WhatsApp hacker ਦੇ ਡਿਵਾਈਸ ਨਾਲ ਲਿੰਕ ਹੋ ਜਾਂਦਾ ਹੈ ਤੇ ਬਿਨਾਂ ਤੁਹਾਨੂੰ ਪਤਾ ਲੱਗੇ ਤੁਹਾਡਾ ਅਕਾਊਂਟ ਜਿਹੜਾ ਹੈਗਾ, ਉਹਦੇ ਵਿੱਚ ਜੋ ਕੁਝ ਵੀ ਲੌਗਇਨ ਕੀਤਾ ਹੁੰਦਾ ਹੈ, ਉਸ ਉਸ ਦੀ ਸਾਰੀ ਇਨਫੋਰਮੇਸ਼ਨ, ਸਾਰਾ ਐਕਸੈਸ ਜਿਹੜਾ ਹੈਗਾ ਉਸ ਇਨਸਾਨ ਤੱਕ ਜਾਂ ਹੈਕਰ ਤੱਕ ਪਹੁੰਚ ਜਾਂਦਾ ਹੈ। ਹੈਕਰ ਕੀ ਜਾਣਕਾਰੀ ਚੁਰਾਉਂਦਾ ਹੈ? ਬੈਂਕ ਅਕਾਊਂਟ ਦੀ ਜਾਣਕਾਰੀ ਤੁਹਾਡੀ, ਜੋ ਵੀ ਤੁਹਾਡੇ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਨੇ ਜਾਂ ਜਿੰਨੇ ਵੀ ਬੈਂਕ ਅਕਾਊਂਟ ਤੁਸੀਂ ਫੋਨ ਦੇ ਥਰੂ ਉਹਦੀਆਂ ਟ੍ਰਾਂਜੈਕਸ਼ਨਸ ਕਰ ਰਹੇ ਹੋ, ਯੂਜ਼ ਕਰ ਰਹੇ ਹੋ, ਉਹ ਸਾਰੀ ਇਨਫੋਰਮੇਸ਼ਨ ਹੈਕਰ ਕੋਲ ਪਹੁੰਚ ਜਾਂਦੀ ਆ। ਨਿੱਜੀ ਚੈਟਸ, ਜੋ ਤੁਹਾਡੀਆਂ ਪ੍ਰਾਈਵੇਟ ਚੈਟਸ ਨੇ, ਉਹ ਵੀ ਹੈਕਰ ਕੋਲ ਪਹੁੰਚ ਜਾਂਦੀਆਂ ਨੇ। ਫੋਟੋਜ਼ ਨੇ ਤੁਹਾਡੀਆਂ, ਪਿਕਚਰਸ ਵਗੈਰਾ, ਵੀਡੀਓਜ਼ ਵਗੈਰਾ ਜੋ ਤੁਹਾਡੇ ਗੈਲਰੀਜ਼ ਦੇ ਵਿੱਚ ਸਟੋਰ ਨੇ, ਤੇ ਉਹ ਵੀ ਸਾਰਾ ਕੁਝ ਐਕਸੈਸ ਹੈਕਰ ਕੋਲ ਪਹੁੰਚ ਜਾਂਦਾ ਹੈ। ਤੇ ਤੁਹਾਡੇ ਨਾਂ ਤੇ ਹੋਰ ਲੋਕਾਂ ਨਾਲ ਵੀ ਠੱਗੀ ਕੀਤੀ ਜਾਂਦੀ ਆ। ਤੁਹਾਡੀਆਂ ਪਿਕਚਰਸ ਸੈਂਡ ਕਰਕੇ ਐਦਾਂ ਫੀਲ ਕਰਾਇਆ ਜਾਂਦਾ ਸਾਹਮਣੇ ਵਾਲੇ ਇਨਸਾਨ ਨੂੰ ਕਿ ਤੁਸੀਂ ਉਹ ਗੱਲ ਕਰ ਰਹੇ ਹੋ। ਉਹ ਫੋਟੋਜ਼, ਉਹ ਵੀਡੀਓਜ਼ ਦਾ ਇਸਤੇਮਾਲ ਕਰਕੇ ਈਵਨ ਤੁਹਾਨੂੰ ਬਲੈਕਮੇਲ ਕਰਨ ਲਈ ਵੀ ਉਹਨਾਂ ਚੀਜ਼ਾਂ ਦਾ ਇਸਤੇਮਾਲ ਕੀਤਾ ਜਾ ਸਕਦਾ ਹੈ। ਉਸ ਤੋਂ ਇਲਾਵਾ ਸਰਕਾਰ ਨੇ ਕਿੱਦਾਂ ਦੀ ਗਾਈਡਲਾਈਨਸ ਇਸ ਚੀਜ਼ ਨੂੰ ਲੈ ਕੇ ਜਾਰੀ ਕੀਤੀ ਆ, ਉਹ ਵੀ ਤੁਹਾਨੂੰ ਦੇਖਣ ਦੀ ਲੋੜ ਆ। ਡਿਵਾਈਸਿਸ ਲਿੰਕਿੰਗ ਫੀਚਰ ਦਾ ਇੱਥੇ ਗਲਤ ਇਸਤੇਮਾਲ ਹੋ ਰਿਹਾ ਹੈ। ਸ਼ਾਇਦ ਕੁਝ ਲੋਕਾਂ ਨੂੰ ਇਹ ਚੀਜ਼ ਸਮਝ ਨਾ ਆਵੇ। ਕਈ ਵਾਰੀ ਕੀ ਹੁੰਦਾ ਵੀ ਜਿਵੇਂ ਅਸੀਂ ਜਿਵੇਂ ਮੰਨ ਲਓ WhatsApp ਆ, ਉਹਨੂੰ ਅਸੀਂ ਫੋਨ ਦੇ ਵਿੱਚ ਵੀ ਯੂਜ਼ ਕਰਦੇ ਹਾਂ, WhatsApp ਨੂੰ ਅਸੀਂ ਲੈਪਟਾਪ ਦੇ ਵਿੱਚ ਵੀ ਯੂਜ਼ ਕਰਦੇ ਹਾਂ, ਜਾਂ ਕੋਈ ਹੋਰ ਡਿਜੀਟਲ ਸਿਸਟਮ ਸਾਡੇ ਕੋਲ ਅਵੇਲੇਬਲ ਹੈ, ਜਿੱਦਾਂ ਮੇਰੇ ਕੋਲ ਆ WhatsApp ਦਾ ਤੁਸੀਂ ਆ ਆ ਸਿਸਟਮ ਦੇਖ ਸਕਦੇ ਹੋ, ਡਿਜੀਟਲ ਬੋਰਡ ਦੇਖ ਸਕਦੇ ਹੋ। ਇਹਦੇ ਉੱਤੇ ਵੀ ਮੰਨ ਲਓ ਮੈਂ WhatsApp ਦੇ ਨੂੰ ਲੌਗਇਨ ਕਰਕੇ ਰੱਖਿਆ, ਤਾਂ ਆ ਜਿਹੜੀਆਂ ਤਿੰਨ ਚਾਰ ਥਾਵਾਂ ਦੇ ਉੱਤੇ WhatsApp ਅਸੀਂ ਯੂਜ਼ ਕਰ ਰਹੇ ਹਾਂ, ਇਹਨੂੰ ਕਹਿੰਦੇ ਆ ਵੀ ਅਸੀਂ ਡਿਵਾਈਸਿਸ ਨੂੰ ਲਿੰਕ ਕੀਤਾ ਹੋਇਆ ਇੱਕੋ ਅਕਾਊਂਟ ਤੇ। ਉਹ ਕਹਿੰਦੇ ਨੇ ਇਸੇ ਫੀਚਰ ਦਾ ਗਲਤ ਇਸਤੇਮਾਲ ਕੀਤਾ ਜਾ ਰਿਹਾ। ਪੇਅਰਿੰਗ ਕੋਡ ਰਾਹੀਂ ਅਕਾਊਂਟ ਜਿਹੜਾ ਹੈਗਾ ਹੈਕ ਕੀਤਾ ਜਾਂਦਾ ਹੈ। ਸ਼ੱਕੀ ਲਿੰਕ ਹੈ ਕੋਈ, ਉਸ ਤੋਂ ਦੂਰ ਰਹਿਣ ਦੀ ਸਲਾਹ ਗਵਰਨਮੈਂਟ ਦੇ ਰਹੀ ਆ ਵੀ ਤੁਸੀਂ ਤੁਹਾਨੂੰ ਲੱਗਦਾ ਕੋਈ ਵੀ ਡਾਊਟਫੁਲ ਲਿੰਕ ਹੈਗਾ, ਉਹਦੇ ਉੱਤੇ ਤੁਸੀਂ ਕਲਿੱਕ ਨਹੀਂ ਕਰਨਾ। ਤੇ WhatsApp setting ਦੇ ਵਿੱਚ ਲਿੰਕ ਡਿਵਾਈਸਿਸ ਨਿਯਮਿਤ ਰੂਪ ਤੇ ਤੁਹਾਨੂੰ ਚੈੱਕ ਕਰਨ ਦੀ ਸਲਾਹ ਦਿੱਤੀ ਜਾਂਦੀ ਆ। ਇਹ ਆਪਸ਼ਨ ਹੁੰਦਾ ਹੈ, ਸੈਟਿੰਗ ਦੇ ਵਿੱਚ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਤੁਸੀਂ ਵਾਰ-ਵਾਰ ਚੈੱਕ ਕਰੋ, ਕੋਈ ਹੋਰ ਲਿੰਕ ਤਾਂ ਅਵੇਲੇਬਲ ਨਹੀਂ ਹੈਗਾ ਜਾਂ ਕਿਸੇ ਹੋਰ ਸਿਸਟਮ ਨਾਲ ਸਾਡਾ ਅਕਾਊਂਟ ਲਿੰਕ ਤਾਂ ਨਹੀਂ ਹੋ ਗਿਆ। ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਜ਼ਰੂਰੀ। ਅਣਜਾਣ ਡਿਵਾਈਸ ਮਿਲੇ ਤਾਂ ਤੁਰੰਤ ਉਸ ਨੂੰ ਲੌਗ ਆਊਟ ਕਰ ਦਿਓ। ਟੂ ਸਟੈਪ ਵੈਰੀਫਿਕੇਸ਼ਨ ਜ਼ਰੂਰ ਚਾਲੂ ਕਰੋ। ਇਹ ਅੱਜਕੱਲ ਤੁਹਾਨੂੰ ਪਤਾ ਹੈ ਜੀਮੇਲ ਦੇ ਵਿੱਚ ਵੀ ਹੁੰਦਾ ਹੈ, ਅੱਜਕੱਲ WhatsApp ਵਗੈਰਾ ਤੇ Telegram ਤੇ ਪ੍ਰਾਈਵੇਸੀ ਫੀਚਰ ਨੂੰ ਲੈ ਕੇ ਬਹੁਤ ਇੰਪੋਰਟੈਂਟ ਫੀਚਰ ਹੈਗਾ। ਜੇ ਤੁਸੀਂ ਕਿਤੇ ਵੀ ਲੌਗਇਨ ਕਰਦੇ ਹੋ ਜਾਂ ਤੁਹਾਡਾ ਅਕਾਊਂਟ ਦੀ ਕੋਈ ਵੀ ਇਨਫੋਰਮੇਸ਼ਨ ਸੈਂਡ ਕੀਤੀ ਜਾਂਦੀ ਆ, ਤਾਂ ਟੂ ਸਟੈਪ ਵੈਰੀਫਿਕੇਸ਼ਨ ਜੇਕਰ ਹੁੰਦਾ ਤਾਂ ਸਾਡਾ ਅਕਾਊਂਟ ਜ਼ਿਆਦਾ ਸਿਕਿਉਰ ਹੁੰਦਾ ਹੈ। ਜਿਨ੍ਹਾਂ ਲੋਕਾਂ ਨੇ ਹਾਲ ਤੱਕ ਨਹੀਂ ਕੀਤਾ, ਉਹ ਕਰ ਸਕਦੇ ਨੇ। ਕੀ ਚੀਜ਼ਾਂ ਸਾਨੂੰ ਕਦੇ ਵੀ ਸ਼ੇਅਰ ਨਹੀਂ ਕਰਨੀਆਂ ਚਾਹੀਦੀਆਂ ਜੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਅਕਾਊਂਟ ਸੇਫ ਰਹਿਣ, ਜੇ ਅਸੀਂ ਚਾਹੁੰਦੇ ਹਾਂ ਸਾਡੀਆਂ ਫੋਟੋਜ਼ ਨੇ, ਵੀਡੀਓਜ਼ ਨੇ, ਈਵਨ ਅਗਰ ਮੈਂ ਓਵਰਆਲ ਇੱਕ ਗੱਲ ਕਰਾਂ, ਸਾਡਾ ਫੋਨ ਜੇਕਰ ਅਸੀਂ ਸੇਫ ਰੱਖਣਾ ਚਾਹੁੰਦੇ ਹਾਂ, ਸਾਡਾ ਪੈਸਾ ਅਸੀਂ ਸੇਫ ਰੱਖਣਾ ਚਾਹੁੰਦੇ ਹਾਂ, ਤਾਂ ਸਾਨੂੰ ਇਹਨਾਂ ਚੀਜ਼ਾਂ ਨੂੰ ਕਦੇ ਵੀ ਸ਼ੇਅਰ ਨਹੀਂ ਕਰਨਾ ਚਾਹੀਦਾ। ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ? ਇੱਕ ਤਾਂ O T P ਆਉਂਦਾ, ਜਿਹਨੂੰ ਅਸੀਂ ਵਨ ਟਾਈਮ ਪਾਸਵਰਡ ਵੀ ਕਹਿੰਦੇ ਹਾਂ। ਜਦੋਂ ਤੁਸੀਂ ਬੈਂਕ ਦੇ ਵਿੱਚੋਂ ਕੋਈ ਅਕਾਊਂਟ ਅਮਾਊਂਟ ਵਗੈਰਾ ਟ੍ਰਾਂਸਫਰ ਕਰਦੇ ਹੋ, ਉਦੋਂ ਬੈਂਕ ਵੱਲੋਂ ਤੁਹਾਨੂੰ ਕੋਈ O T P ਭੇਜਿਆ ਜਾਂਦਾ ਹੈ। ਕਈ ਵਾਰ ਤੁਸੀਂ ਕੋਈ ਪੇਮੈਂਟ ਕਰਨੀ ਹੁੰਦੀ ਆ, ਉਦੋਂ O T P ਆਉਂਦਾ ਹੈ। ਕਈ ਵਾਰ ਤੁਹਾਡਾ ਵੈਰੀਫਿਕੇਸ਼ਨ ਕਰਨਾ ਹੁੰਦਾ ਹੈ ਕਿਸੇ ਅਕਾਊਂਟਸ ਨੂੰ ਲੈ ਕੇ, ਹੈ ਨਾ, ਤਾਂ ਉਦੋਂ ਤੁਹਾਨੂੰ O T P send ਕੀਤਾ ਜਾਂਦਾ ਹੈ। ਅੱਜ ਕੱਲ੍ਹ ਜੀਮੇਲ, whatsapp, ਇਹ ਸਾਰੀਆਂ ਜਿਹੜੀਆਂ ਫੈਸਿਲਿਟੀਜ਼ ਨੇ ਜਾਂ ਸੋਸ਼ਲ ਵੈਬਸਾਈਟਸ ਵਗੈਰਾ ਨੇ, ਇਹਨਾਂ ਉੱਤੇ ਲੌਗਇਨ ਕਰਨ ਦੇ ਟਾਈਮ ਵੀ ਤੁਹਾਨੂੰ O T P ਦਾ ਆਪਸ਼ਨ ਦਿੱਤਾ ਜਾਂਦਾ ਹੈ। ਤੇ ਜੇ ਤੁਸੀਂ ਆਨਲਾਈਨ ਸ਼ਾਪਿੰਗ ਵਗੈਰਾ ਕਰਦੇ ਹੋ, ਉੱਥੇ ਵੀ O T P ਦਾ ਇਸਤੇਮਾਲ ਹੁੰਦਾ ਹੈ। ਇਹ ਜੇਕਰ ਤੁਸੀਂ ਕਿਸੇ ਨਾਲ ਸ਼ੇਅਰ ਕਰ ਦਿੰਦੇ ਹੋ ਤਾਂ ਤੁਸੀਂ ਹੈਕਿੰਗ ਦੇ ਬਹੁਤ ਕਲੋਜ਼ ਚਲੇ ਜਾਂਦੇ ਹੋ। ਇਸ ਚੀਜ਼ ਦਾ ਧਿਆਨ ਰੱਖਣ ਦੀ ਲੋੜ ਆ। ਕੋਈ ਵੀ ਤੁਹਾਡੇ ਤੋਂ ਕਿਸੇ ਤਰ੍ਹਾਂ ਦਾ O T P ਮੰਗੇ, ਤੁਸੀਂ ਸ਼ੇਅਰ ਨਹੀਂ ਕਰਨਾ। ਤੁਸੀਂ ਚੈੱਕ ਕਰਨਾ ਜੇ ਆਥੋਰਾਈਜ਼ਡ ਹੈ ਜਾਂ ਤੁਹਾਨੂੰ ਲੱਗਦਾ ਵੀ ਬੈਂਕ ਦੇ ਵਿੱਚੋਂ ਕਾਲ ਹੈਗਾ ਜਾਂ ਐਦਾਂ ਕੁਛ ਹੈਗਾ, ਫਿਰ ਤਾਂ ਤੁਸੀਂ ਜ਼ਰੂਰ ਸ਼ੇਅਰ ਕਰੋ, ਅਦਰਵਾਈਜ਼ ਤੁਸੀਂ ਕਿਸੇ ਨਾਲ O T P share ਨਾ ਕਰੋ। ਕੋਈ ਵੀ ਪਿੰਨ ਹੈਗਾ, ਜਿਵੇਂ ਬੈਂਕ ਦਾ ਕੋਈ ਪਿੰਨ ਅਸੀਂ ਪਾਇਆ ਹੁੰਦਾ ਜਾਂ ਜੋ ਵੀ ਅਸੀਂ ਪੇਮੈਂਟ ਐਪਲੀਕੇਸ਼ਨ ਦਾ ਇਸਤੇਮਾਲ ਕਰਦੇ ਹਾਂ, Paytm ਆ, ਫੋਨਪੇ ਆ, Google Pay ਆ, ਉਹਦੇ ਪਿੰਨ ਅਸੀਂ ਸਾਨੂੰ ਕਿਸੇ ਨਾਲ ਵੀ ਸ਼ੇਅਰ ਨਹੀਂ ਕਰਨੇ ਚਾਹੀਦੇ। ਈਵਨ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਸਾਡੇ ਫੈਮਿਲੀ ਮੈਂਬਰਸ ਤੋਂ ਵੀ ਸਾਨੂੰ ਉਸ ਚੀਜ਼ ਨੂੰ ਅਵੋਇਡ ਕਰਕੇ ਰੱਖਣਾ ਚਾਹੀਦਾ। ਉਸ ਤੋਂ ਇਲਾਵਾ ਕੋਈ ਸੀ ਵੀ ਵੀ ਆ, ਇਹ ਵੀ ਬੈਂਕ ਦਾ ਤੁਹਾਨੂੰ ਪਤਾ ਇੱਕ ਕੋਡ ਹੁੰਦਾ ਜੋ A T M debit card ਦੇ ਪਿੱਛੇ ਲਾਸਟ ਦੇ ਤਿੰਨ ਵਰਡ ਹੁੰਦੇ ਨੇ, ਉਹ ਤੁਸੀਂ ਕਿਸੇ ਨਾਲ ਕਦੇ ਵੀ ਸ਼ੇਅਰ ਨਹੀਂ ਤੁਹਾਨੂੰ ਕਰਨੇ ਚਾਹੀਦੇ। WhatsApp ਦਾ ਆਪਣਾ ਕੋਈ ਕੋਡ ਹੈ, ਤੁਸੀਂ ਉਹ ਵੀ ਕਦੇ ਕਿਸੇ ਨਾਲ ਸ਼ੇਅਰ ਨਹੀਂ ਕਰਨਾ। ਉਸ ਤੋਂ ਇਲਾਵਾ ਤੁਹਾਡੀ ਕੋਈ ਵੀ ਪ੍ਰਾਈਵੇਟ ਜਾਣਕਾਰੀ ਆ, ਕੋਈ ਵੀ ਨਿੱਜੀ ਜਾਣਕਾਰੀ ਆ, ਉਸ ਨੂੰ ਵੀ ਤੁਹਾਨੂੰ ਕਿਸੇ ਨਾਲ ਸ਼ੇਅਰ ਨਹੀਂ ਕਰਨਾ ਚਾਹੀਦਾ। ਫਿਰ ਮੈਂ ਤੁਹਾਨੂੰ ਕਹੂੰਗਾ ਵੀਡੀਓ ਨੂੰ ਦੁਬਾਰਾ ਦੇਖੋ, ਸਮਝੋ ਤੇ ਘੋਸਟ ਪੇਅਰਿੰਗ ਤੋਂ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰੋ। ਅਦਰਵਾਈਜ਼ ਤੁਹਾਡੀ ਕਈ ਸਾਲਾਂ ਦੀ ਮਿਹਨਤ ਦੀ ਕਮਾਈ ਇੱਕ ਸਕਿੰਟ ਦੇ ਵਿੱਚ ਗਾਇਬ ਹੋ ਸਕਦੀ ਆ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਆਪਣਾ ਧਿਆਨ ਰੱਖੋ, ਆਪਣੀ ਪੜ੍ਹਾਈ ਨੂੰ ਬਹੁਤ ਵਧੀਆ ਤਰੀਕੇ ਨਾਲ ਕਰਦੇ ਰਹੋ। ਬਹੁਤ ਬਹੁਤ ਧੰਨਵਾਦ।